ਸਤਿ ਸ਼੍ਰੀ ਅਕਾਲ ਜੀ, ਇੱਕ ਵਾਰੀ ਫੇਰ ਤੋਂ ਸਵਾਗਤ ਆ ਤੁਹਾਡਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀਆਂ ਤਸਵੀਰਾਂ ਮੈਂ ਸਾਂਝੀਆਂ ਕਰਦਾ ਪਿਆ ਵਾਂ, ਇਹ ਕਰਦਾ ਪਿਆ ਵਾਂ ਗੁਰਦਾਸਪੁਰ ਤੋਂ। ਤੇ ਗੁਰਦਾਸਪੁਰ ਤੋਂ ਤੁਸੀਂ ਮੇਰੀ ਬੈਕ ਸਾਈਡ ਤੇ ਇਹ ਤਸਵੀਰਾਂ ਦੇਖਦੇ ਪਏ ਹੋ, ਜੋ ਕਿ ਇੱਕ ਖੂਬਸੂਰਤ ਚੌਂਕ ਦੀਆਂ ਤਸਵੀਰਾਂ ਨੇ। ਤੇ ਬਾਕੀ ਮੈਂ ਬੈਕ ਕੈਮਰਾ ਦੇ ਉੱਤੇ ਚੱਲ ਤੇ ਤੁਹਾਨੂੰ ਜਿਹੜੀਆਂ ਨੇ ਇਹ ਤਸਵੀਰਾਂ ਜਿਹੜੀਆਂ ਨੇ ਵਧੀਆ ਤਰੀਕੇ ਦੇ ਨਾਲ ਦਿਖਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਹਾਂ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਇਸ ਟਾਈਮ ਇਸ ਚੌਂਕ ਦੀ ਹੈ, ਜਿੱਥੇ ਕਿ ਤੁਸੀਂ ਦੇਖਦੇ ਪਏ ਹੋ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਿਹੜਾ ਆ ਉਹ ਸੋਹਣਾ ਚੌਂਕ ਜਿਹੜਾ ਆ ਬਣ ਚੁੱਕਾ ਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਂ ਦਾ ਜਿਹੜਾ ਆ ਇਹ ਚੌਂਕ ਜਿਹੜਾ ਆ ਬਣਿਆ ਹੋਇਆ ਹੈ। ਤੇ ਬਹੁਤ ਹੀ ਖੂਬਸੂਰਤ ਚੌਂਕ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ, ਕਿਉਂਕਿ ਕਿਸੇ ਵੀ ਸ਼ਹਿਰ ਦੀ ਜਿਹੜੀ ਐਂਟਰੀ ਏ ਉਹ ਚੌਂਕ ਤੋਂ ਹੀ ਹੁੰਦੀ ਏ। ਜ਼ਿਆਦਾਤਰ ਜਿਹੜੀ ਏ ਚੌਂਕ ਤੋਂ ਹੀ ਹੁੰਦੀ ਏ, ਜ਼ਿਆਦਾ ਐਂਟਰੀ ਜਿਹੜੀ ਏ ਉਹ ਚੌਂਕ ਤੋਂ ਹੀ ਹੁੰਦੀ ਏ। ਜਦੋਂ ਵੀ ਕੋਈ ਸ਼ਹਿਰ ਦੀ ਐਂਟਰੀ ਜਿਹੜੀ ਉਹ ਚੌਂਕ ਤੋਂ ਹੁੰਦੀ ਏ, ਤੇ ਉਹ ਚੌਂਕ ਜਿਹੜੇ ਆ ਹਮੇਸ਼ਾ ਹੀ ਜਿਹੜੇ ਆ ਖੂਬਸੂਰਤ ਹੋਣੇ ਚਾਹੀਦੇ ਆ, ਤਾਂ ਕਿ ਜਿਹੜਾ ਆ ਉਹ ਐਂਟਰੀ ਤੇ ਹੀ ਪਤਾ ਲੱਗੇ ਵੀ ਸ਼ਹਿਰ ਦੀ ਖੂਬਸੂਰਤੀ ਕੀ ਹੈ। ਤੇ ਸ਼ਹਿਰ ਨੂੰ ਖੂਬਸੂਰਤ ਐਂਟਰੀ ਦੇ ਨਾਲ ਜਿਹੜਾ ਆ ਉਹ ਰਿਪਰੈਜ਼ੈਂਟ ਕੀਤਾ ਜਾਂਦਾ ਆ। ਤੇ ਇਹ ਚੌਂਕ ਜਿਹੜਾ ਆ ਇਹ ਕਲਾਨੌਰ ਵਾਲੀ ਸਾਈਡ ਤੋਂ ਅਗਰ ਤੁਸੀਂ ਗੁਰਦਾਸਪੁਰ ਸ਼ਹਿਰ ਦੇ ਵਿੱਚ ਐਂਟਰ ਕਰਦੇ ਹੋ, ਕਲਾਨੌਰ ਤੋਂ ਆ ਰਹੇ ਹੋ ਜਾਂ ਡੇਰਾ ਬਾਬਾ ਨਾਨਕ ਰੋਡ ਤੋਂ ਜੇਕਰ ਤੁਸੀਂ ਗੁਰਦਾਸਪੁਰ ਵੱਲ ਨੂੰ ਐਂਟਰ ਕਰਦੇ ਹੋ, ਤਾਂ ਇਹ ਚੌਂਕ ਜਿਹੜਾ ਆ ਇਹ ਗੁਰਦਾਸਪੁਰ ਸ਼ਹਿਰ ਦੇ ਵਿੱਚ ਤੁਹਾਨੂੰ ਐਂਟਰ ਕਰਵਾਉਂਦਾ। ਤੇ ਗੁਰਦਾਸਪੁਰ ਸ਼ਹਿਰ 'ਚ ਜਦੋਂ ਤੁਸੀਂ ਐਂਟਰ ਕਰਦੇ ਹੋ ਤਾਂ ਬਾਬਾ ਬੰਦਾ ਸਿੰਘ ਬਹਾਦਰ ਚੌਂਕ, ਜੋ ਕਿ ਬਹੁਤ ਹੀ ਖੂਬਸੂਰਤ ਚੌਂਕ ਜਿਹੜਾ ਆ ਦਿਖਾਈ ਦੇ ਰਿਹਾ ਆ। ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਵੀ ਜੇ ਇੱਧਰ ਦੀ ਗੱਲ ਕਰ ਲਈਏ ਤੇ ਇੱਧਰ ਨੂੰ ਜਿਹੜਾ ਆ ਇਹ ਕਲਾਨੌਰ ਡੇਰਾ ਬਾਬਾ ਨਾਨਕ ਨੂੰ ਜਾਂਦਾ ਆ। ਇਹ ਜਿਹੜਾ ਆ ਇਹ ਧੁੱਸੀ ਦਰਾਂਗਲੇ ਵਾਲੀ ਸਾਈਡ ਨੂੰ ਚਲਾ ਜਾਂਦਾ ਆ। ਇਹ ਬਟਾਲਾ ਅੰਮ੍ਰਿਤਸਰ ਵੱਲ ਨੂੰ ਚਲਿਆ ਜਾਂਦਾ ਆ ਬਾਹਰੋਂ ਬਾਹਰ ਬਾਈਪਾਸ ਤੇ। ਇੱਥੋਂ ਜੇ ਆਪਾਂ ਆ ਅੰਦਰ ਦੀ ਗੱਲ ਕਰ ਲਈਏ ਤੇ ਸਿੱਧਾ ਜਿਹੜਾ ਆ ਸ਼ਹਿਰ ਗੁਰਦਾਸਪੁਰ ਦੇ ਵਿੱਚ ਦੀ ਜਿਹੜੀ ਹੈ ਉਹ ਐਂਟਰੀ ਹੁੰਦੀ ਹੈ। ਐਂਟਰੀ ਤੁਸੀਂ ਦੇਖਦੇ ਪਏ ਹੋ ਕਿ ਖੂਬਸੂਰਤ ਚੌਂਕ ਜਿਹੜਾ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਂ ਦੇ ਨਾਲ ਜਿਹੜੀ ਹੈ ਉਹ ਬਣਾ ਦਿੱਤੀ ਗਈ ਹੈ ਤੇ ਬਹੁਤ ਹੀ ਖੂਬਸੂਰਤ ਚੌਂਕ ਜਿਹੜਾ ਆ ਉਹ ਲੱਗਦਾ ਪਿਆ ਆ। ਤਸਵੀਰਾਂ ਦਿਖਾਉਣ ਦਾ ਮਕਸਦ ਸਿਰਫ ਇਹ ਆ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਂ ਦੇ ਉੱਤੇ ਜਿਹੜਾ ਆ ਬੱਸ ਸਟੈਂਡ ਗੁਰਦਾਸਪੁਰ ਜਿਹੜਾ ਟਰਮੀਨਲ ਆ, ਬੱਸ ਸਟੈਂਡ ਨਵਾਂ ਜਿਹੜਾ ਬਣਿਆ ਆ, ਉਹ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਂ ਦੇ ਨਾਲ ਹੀ ਬਣਿਆ। ਉਸ ਤੋਂ ਬਾਅਦ ਇਹ ਚੌਂਕ ਵੀ ਜਿਹੜਾ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਂ ਦੇ ਨਾਲ ਖੂਬਸੂਰਤ ਉਹਨਾਂ ਦੀ ਇਸ ਮੂਰਤ ਦੇ ਨਾਲ ਇਹ ਚੌਂਕ ਨੂੰ ਬਣਾਇਆ ਗਿਆ ਆ। ਸ਼ੀਸ਼ੇ ਦੇ ਨਾਲ ਬੜਾ ਹੀ ਸੁੰਦਰ ਤਰੀਕੇ ਦੇ ਨਾਲ ਜਿਹੜਾ ਆ ਇਹਨੂੰ ਕਵਰ ਵੀ ਕੀਤਾ ਗਿਆ ਆ। ਇਹ ਬਹੁਤ ਹੀ ਖੂਬਸੂਰਤ ਚੌਂਕ ਜਿਹੜਾ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਜਿਹੜਾ ਤੁਸੀਂ ਦੇਖਦੇ ਪਏ ਹੋ ਆਪਣੀਆਂ ਤਸਵੀਰਾਂ ਦੇ ਵਿੱਚ। ਇਹ ਦਿਖਾਉਣ ਦਾ ਮਕਸਦ ਇਹ ਕਿਉਂਕਿ ਇਹ ਜੋ ਗੁਰਦਾਸਪੁਰ ਦੀ ਧਰਤੀ ਹੈ ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਰਿਪਰੈਜ਼ੈਂਟ ਕਰਦੀ ਹੈ, ਕਿਉਂਕਿ ਇਹ ਇਤਿਹਾਸਕ ਧਰਤੀ ਹੈ ਜਿਹੜੀ ਕਿ ਗੁਰਦਾਸਪੁਰ ਜ਼ਿਲ੍ਹੇ ਦੀ ਇਤਿਹਾਸਕ ਧਰਤੀ ਮੈਂ ਤਾਂ ਕਰਕੇ ਕਹਿ ਰਿਹਾ ਹਾਂ ਕਿ ਜਿੱਥੇ ਮੈਂ ਖੜਾ ਵਾਂ ਇੱਥੋਂ ਠੀਕ ਕੋਈ ਅੱਠ ਤੋਂ ਦਸ ਕਿਲੋਮੀਟਰ ਸਾਈਡ ਨੂੰ ਜੇ ਨਿਕਲ ਜਾਈਏ ਤੇ ਮੇਰੇ ਖਿਆਲ ਨਾਲ ਪਿੰਡ ਗੁਰਦਾਸ ਨੰਗਲ ਦੇ ਵਿੱਚ ਜੇਕਰ ਆਪਾਂ ਜਾਈਏ ਸੱਤ ਅੱਠ ਕਿਲੋਮੀਟਰ ਦੀ ਰੇਂਜ ਦੇ ਵਿੱਚ, ਤੇ ਗੁਰਦਾਸ ਨੰਗਲ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਲਾਸਟ ਸਮੇਂ ਦੇ ਵਿੱਚ ਜਿਹੜੀ ਉਹ ਜਿਹੜੀ ਜੰਗ ਲੜਦੇ ਹੋਏ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਪਿੰਡ ਗੁਰਦਾਸ ਨੰਗਲ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਦਿੱਲੀ ਲੈ ਕੇ ਜਾਇਆ ਜਾਂਦਾ ਆ ਤੇ ਆਖਰੀ ਪਲ ਜਿਹੜੇ ਨੇ ਉਹ ਇੱਥੇ ਜਿਹੜੇ ਨੇ ਉਹ ਉਹਨਾਂ ਨੇ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਮੁਗਲਾਂ ਦੇ ਨਾਲ ਜਿਹੜਾ ਆ ਲੜਦੇ ਹੋਏ ਜਿਹੜੇ ਇੱਥੇ ਗੁਰਦਾਸ ਨੰਗਲ ਦੇ ਵਿੱਚ ਗੁਜ਼ਾਰੇ। ਗੁਰਦਾਸ ਨੰਗਲ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੁੰਦੀ। ਗੁਰਦਾਸ ਨੰਗਲ ਜ਼ਿਲ੍ਹਾ ਗੁਰਦਾਸਪੁਰ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਹੀ ਵਿੱਚ ਜਿਹੜਾ ਆ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਰਿਪਰੈਜ਼ੈਂਟ ਕੀਤਾ ਜਾ ਰਿਹਾ ਆ। ਤਸਵੀਰਾਂ ਤੁਸੀਂ ਚੌਂਕ ਦੇ ਵਿੱਚ ਵੇਖਦੇ ਪਏ ਹੋ ਕਿ ਬਹੁਤ ਸਾਰੀਆਂ ਜਿਹੜੀਆਂ ਤਸਵੀਰਾਂ ਨੇ ਉਹ ਲੱਗੀਆਂ ਹੋਈਆਂ ਨੇ ਤੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਇਸੇ ਕਰਕੇ ਦਿਖਾ ਰਹੇ ਹਾਂ ਵੀ ਜੇ ਇਹ ਚੌਂਕ ਜਿਹੜਾ ਆ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਆ ਰਿਪਰੈਜ਼ੈਂਟ ਕਰਦੇ ਆ। ਖੂਬਸੂਰਤ ਚੌਂਕ ਜਿਹੜਾ ਆ ਬਣਿਆ ਹੋਇਆ ਹੈ, ਖੂਬਸੂਰਤ ਜਿਹੜੀ ਉਹਨਾਂ ਦੀ ਇੱਕ ਮੂਰਤ ਲਗਾ ਕੇ ਜਿਹੜਾ ਆ ਇੱਥੇ ਬਣਾਈ ਹੋਈ ਹੈ। ਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਜਿਹੜੀਆਂ ਕਿ ਮੈਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰਦਾ ਪਿਆ ਵਾਂ, ਨਜ਼ਦੀਕ ਆ ਕੇ ਥੋੜਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਿਆ ਕਿ ਖੂਬਸੂਰਤ, ਕਿਉਂਕਿ ਜਦੋਂ ਆਪਾਂ ਪਹੁੰਚਦੇ ਆ ਨਾ ਇੱਥੇ ਆਪਣੇ ਚੌਂਕ ਦੇ ਵਿੱਚ ਤਾਂ ਸਾਨੂੰ ਪਤਾ ਲੱਗਦਾ ਕਿ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਧਰਤੀ ਦੇ ਉੱਤੇ ਜਿਹੜਾ ਆ ਪਹੁੰਚ ਗਏ ਆ, ਕਿਉਂਕਿ ਐਂਟਰੀ ਕਿਸੇ ਪਾਸਿਓਂ ਵੀ ਹੋਵੇ ਉਹ ਪਤਾ ਲੱਗਣੀ ਚਾਹੀਦੀ ਹੈ ਕਿ ਇਹ ਗੁਰਦਾਸਪੁਰ ਦੇ ਵਿੱਚ ਖੂਬਸੂਰਤ ਚੌਂਕ ਕਿਉਂ ਤੇ ਕਿਸ ਤਰ੍ਹਾਂ ਜਿਹੜਾ ਆ ਉਹ ਬਣਾਇਆ ਗਿਆ ਆ। ਤੇ ਖੂਬਸੂਰਤ ਚੌਂਕ ਦੀਆਂ ਤਸਵੀਰਾਂ ਜਿਹੜੀਆਂ ਆ ਉਹ ਤੁਹਾਡੇ ਨਾਲ ਜਿਹੜਾ ਆ ਅਸੀਂ ਸਾਂਝੀਆਂ ਕਰਦੇ ਆ। ਫਿਰ ਤਾਂ ਮੈਂ ਇੱਕ ਵਾਰੀ ਦੱਸ ਦਵਾਂ ਕਿ ਇੱਧਰ ਜਿਹੜਾ ਆ ਕਲਾਨੌਰ ਤੋਂ ਆਉਂਦੇ ਹੋ, ਡੇਰਾ ਬਾਬਾ ਨਾਨਕ ਤੋਂ ਜੇਕਰ ਤੁਸੀਂ ਆਉਂਦੇ ਹੋ ਤਾਂ ਐਂਟਰੀ ਤੇ ਜਿਹੜੀ ਸ਼ਹਿਰ ਦੀ ਐਂਟਰੀ ਉੱਥੇ ਹੀ ਜਿਹੜਾ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਇਹ ਜਿਹੜਾ ਆ ਚੌਂਕ ਬਣਿਆ ਹੋਇਆ ਆ। ਇੱਧਰ ਦੇਖ ਲਈਏ ਤੇ ਇਹ ਜਿਹੜਾ ਦਰਾਂਗਲੇ ਵਾਲੀ ਸਾਈਡ ਨੂੰ ਜੋੜਦਾ ਆ, ਇਹ ਸ਼ਹਿਰ ਨੂੰ ਚਲੇ ਜਾਂਦੀ ਹੈ ਤੇ ਇਹ ਜਿਹੜਾ ਰੋਡ ਹੈਗਾ ਆ ਇਹ ਬਟਾਲਾ ਅੰਮ੍ਰਿਤਸਰ ਨੂੰ ਜਿਹੜਾ ਆ ਨਿਕਲ ਜਾਂਦਾ ਆ। ਤੇ ਖੂਬਸੂਰਤ ਚੌਂਕ ਦੀਆਂ ਜਿਹੜੀਆਂ ਤਸਵੀਰਾਂ ਵਿਖਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਧਰਤੀ, ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਦੇ ਨਾਲ ਜਿਹੜਾ ਆ ਇਹ ਚੌਂਕ ਬੱਸ ਸਟੈਂਡ ਟਰਮੀਨਲ ਜਿਹੜਾ ਆ ਉਹ ਵੀ ਬਣਿਆ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਅਸੀਂ ਰਿਪਰੈਜ਼ੈਂਟ ਕਰਦੇ ਹੋਏ ਜਿਹੜਾ ਆ ਇਹ ਚੀਜ਼ਾਂ ਬਣਾ ਰਹੇ ਆ ਤੇ ਉਹਨਾਂ ਦੀ ਯਾਦਗਾਰ ਦੇ ਵਿੱਚ ਇੱਕ ਖੂਬਸੂਰਤ ਜਿਹੜਾ ਚੌਂਕ ਇਹ ਬਣਿਆ ਹੋਇਆ ਆ। ਖੂਬਸੂਰਤੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਤੁਸੀਂ ਦੇਖਦੇ ਪਏ ਹੋ ਕਿ ਖੂਬਸੂਰਤੀ ਇਸ ਚੌਂਕ ਦੀ ਜਿਹੜੀ ਹੈ ਉਹ ਸੋਹਣੀ ਲੱਗਦੀ ਪਈ ਹੈ ਤੇ ਇਹ ਚੌਂਕ ਖੂਬਸੂਰਤ ਜਿਹੜਾ ਆ ਉਹ ਬਣਿਆ ਹੋਇਆ। ਸਾਈਡ ਤੇ ਛੋਟਾ ਜਿਹਾ ਜਿਹੜਾ ਆ ਨਾਲ ਦੀ ਨਾਲ ਪਾਰਕ ਵੀ ਜਿਹੜਾ ਆ ਉਹ ਬਣਿਆ ਹੋਇਆ ਤੇ ਖੂਬਸੂਰਤ ਜਿਹੜੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੀਆਂ, ਜੋ ਕਿ ਕਲਾਨੌਰ ਤੋਂ ਉਹ ਆਪਾਂ ਨੂੰ ਗੁਰਦਾਸਪੁਰ ਦੇ ਵਿੱਚ ਐਂਟਰ ਕਰਵਾਉਂਦਾ ਆ।
ਤੇ ਦੋਸਤੋ, ਤਸਵੀਰਾਂ ਤੁਸੀਂ ਮੇਰੇ ਨਾਲ ਦੇਖ ਚੁੱਕੇ ਹੋ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਚੌਂਕ ਦੀਆਂ, ਜੋ ਕਿ ਕਲਾਨੌਰ ਚੌਂਕ ਕਲਾਨੌਰ ਤੋਂ ਗੁਰਦਾਸਪੁਰ ਵੱਲ ਨੂੰ ਐਂਟਰ ਕਰਵਾਉਂਦਾ ਆ। ਖੂਬਸੂਰਤ ਚੌਂਕ ਆ। ਤਸਵੀਰਾਂ ਤੁਸੀਂ ਦੇਖੀਆਂ ਨੇ, ਤੁਹਾਨੂੰ ਇਹ ਤਸਵੀਰਾਂ ਕਿਵੇਂ ਦੀਆਂ ਲੱਗੀਆਂ? ਕੀ ਤੁਸੀਂ ਕਹਿਣਾ ਚਾਹੁੰਦੇ ਹੋ ਇਹਨਾਂ ਚੌਂਕਾਂ ਬਾਰੇ? ਚੌਂਕ ਜਿਹੜੇ ਨੇ ਉਹ ਜਿਹੜੇ ਨੇ ਉਹ ਖੂਬਸੂਰਤੀ ਸ਼ਹਿਰ ਦੀ ਐਂਟਰੀ ਨੂੰ ਜਿਹੜਾ ਦਰਸਾਉਂਦੇ ਨੇ ਤੇ ਇਹ ਚੌਂਕ ਜਿਹੜਾ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਰਿਪਰੈਜ਼ੈਂਟ ਕਰਦਾ ਹੋਇਆ ਜਿਹੜਾ ਆ ਬਹੁਤ ਹੀ ਖੂਬਸੂਰਤ ਚੌਂਕ ਜਿਹੜਾ ਆ ਸ਼ਹਿਰ ਦੇ ਵਿੱਚ ਬਣ ਚੁੱਕਾ ਆ। ਤੁਹਾਨੂੰ ਕਿਵੇਂ ਲੱਗਦਾ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ, ਮਿਲਦੇ ਆ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ। ਮਿਹਰਬਾਨੀ।